ਹਾਂਜੀ, ਤੁਹਾਡਾ ਨਾਮ?
ਗੌਰਵ ਜੀ।
ਗੌਰਵ ਜੀ, ਜਿਹੜਾ ਅੱਜ ਬਜਟ ਆਇਆ, ਕਿੰਨੀਆਂ ਕੁ ਤੁਹਾਡੀਆਂ ਆਸ਼ਾਵਾਂ ਤੇ ਖਰਾ ਉਤਰਿਆ, ਕਿੰਨੀਆਂ ਕੁ ਆਸ਼ਾ ਸੀ?
ਦੇਖੋ ਜੀ, ਗਵਰਨਮੈਂਟ ਨੇ ਐਜੂਕੇਸ਼ਨ ਤੇ ਹੈਲਥ ਤੇ ਕੰਮ ਕੀਤਾ ਵਾ, ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਚੀਜ਼ ਹੈ। ਸੋ ਜਿੰਨੇ ਲੋਕੀ ਪੜ੍ਹਨਗੇ, ਓਨਾ ਆਪਣੇ ਬਾਰੇ ਸੋਚ ਸਕਣਗੇ ਤੇ ਸਭ ਨੂੰ ਫਾਇਦਾ ਮਿਲੇਗਾ ਉਹਦਾ। ਤੇ ਉਸ ਦੇ ਨਾਲ ਨਾਲ ਜਿਹੜਾ ਉਹਨਾਂ ਨੇ ਹੈਲਥ ਵਾਲਾ ਜਿਹੜਾ ਲਿਮਿਟ ਵਧਾਤੀ ਹੈ, ਪੰਜ ਲੱਖ ਤੋਂ ਦਸ ਲੱਖ ਕੀਤੀ ਹੈ, ਉਹ ਵੀ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਫਾਇਦਾ ਹੋਏਗਾ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਂ ਜੀ ਸਰਬਜੀਤ ਸਿੰਘ ਸੋਨੂ ਜੰਡਿਆਲਾ।
ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਬਜਟ ਆਇਆ ਵਾ, ਕਿੰਨੀਆਂ ਕੁ ਆਸ਼ਾਵਾਂ ਤੇ ਖਰਾ ਉਤਰਿਆ, ਕੀ ਆਸ਼ਾ ਸੀ ਬਜਟ ਤੋਂ?
ਜੋ ਆਸਾਂ ਸੀਗੀਆਂ, ਐਸਾ ਤੇ ਕੁਝ ਵੀ ਵੇਖਣ ਨੂੰ ਨਹੀਂ ਮਿਲਿਆ, ਕਿਉਂਕਿ ਇਹ ਬਜਟ ਜਿਹੜਾ ਹੁੰਦਾ ਵਾ ਲੋਕਾਂ ਦੇ ਲਈ ਹੁੰਦਾ ਵਾ, ਲੋਕਾਂ ਦੇ ਭਲੇ ਦੇ ਲਈ ਹੁੰਦਾ ਵਾ। ਜੇ ਅੱਜ ਜੋ ਕੁਝ ਵੀ ਵੇਖ ਰਹੇ ਆ, ਮੈਨੂੰ ਤੇ ਕੋਈ ਐਸਾ ਖਾਸ ਨਹੀਂ ਲੱਗਾ। ਅੱਜ ਹਰ ਪਾਸੇ ਜੇ ਬਜਟ ਸਹੀ ਹੁੰਦਾ ਤੇ ਕਿਸਾਨੀ ਧਰਨੇ ਨਾ ਲੱਗਦੇ, ਮਜ਼ਦੂਰਾਂ ਨੂੰ ਉਹਨਾਂ ਦੇ ਹੱਕ ਮਿਲਦੇ, ਹਸਪਤਾਲਾਂ 'ਚ ਡਾਕਟਰ ਹੁੰਦੇ, ਲੋਕਾਂ ਨੂੰ ਰੁਜ਼ਗਾਰ ਮਿਲਦਾ। ਅੱਜ ਪੰਜਾਬ ਦੀ ਧਰਤੀ ਛੱਡ ਛੱਡ ਲੋਕੀ ਵਿਦੇਸ਼ਾਂ ਨੂੰ ਜਾ ਰਹੇ ਆ। ਇਹੋ ਜਿਹੇ ਹਾਲਾਤ ਜਿਹੜੇ ਆ ਪਹਿਲਾਂ ਨਹੀਂ ਸੀਗੇ ਔਰ ਕਮ ਸੇ ਕਮ ਸਰਕਾਰ ਨੂੰ ਜਿਹੜਾ ਵਾ ਉਹ ਲੋਕਾਂ ਦੇ ਲਈ ਸੋਚਣਾ ਚਾਹੀਦਾ ਸੀਗਾ ਔਰ ਇਸ ਬਜਟ ਦੇ ਵਿੱਚ ਖਾਸ ਕਰਕੇ ਗਰੀਬ ਤਬਕੇ ਦਾ ਸੋਚਣਾ ਚਾਹੀਦਾ ਸੀਗਾ, ਕਿਉਂਕਿ ਅੱਜ ਜੇ ਦਿਨੋਂ ਦਿਨ ਅਮੀਰ ਬੰਦਾ ਅਮੀਰ ਹੋਈ ਜਾ ਰਿਹਾ, ਗਰੀਬ ਬੰਦਾ ਗਰੀਬ। ਗਰੀਬਾਂ ਦੇ ਲਈ ਬਜਟ ਦੇ ਵਿੱਚ ਕੀ ਆ? ਗਰੀਬਾਂ ਲਈ ਚਾਹੀਦਾ ਸੀਗਾ। ਅੱਜ ਹਰ ਚੀਜ਼ ਦੀ ਮਹਿੰਗਾਈ ਇੰਨੀ ਹੱਦ ਤੱਕ ਵੱਧ ਗਈ ਆ ਕਿ ਕਿਤੇ ਨਾ ਕਿਤੇ ਉਸ ਚੀਜ਼ ਨੂੰ ਕੰਟਰੋਲ ਕਰਨਾ ਚਾਹੀਦਾ ਸੀਗਾ। ਅੱਜ ਹਰ ਜਗ੍ਹਾ ਤੁਸੀਂ ਦੇਖ ਲਓ, ਕਿਤੇ ਵੀ ਪੰਜਾਬ ਜਿਹੜਾ ਵਾ ਧਰਨਿਆਂ ਦੇ ਨਾਂ ਤੇ ਮਸ਼ਹੂਰ ਹੋ ਗਿਆ। ਔਰ ਮੇਰੀ ਬੇਨਤੀ ਸੀ ਸਰਕਾਰ ਨੂੰ ਕਿ ਮੈਨੂੰ ਆਸ ਵੀ ਸੀ ਵੀ ਬਜਟ ਦੇ ਵਿੱਚ ਕੁਝ ਵਧੀਆ ਆਊਗਾ, ਪਰ ਮੈਨੂੰ ਕੁਝ ਬਜਟ ਦੇ ਵਿੱਚ ਖਾਲੀ ਲੱਗਾ, ਇੱਕ ਉਹ ਦੇਖਿਆ ਵੀ ਐਂਟਰਟੇਨਮੈਂਟ ਜਿਹਾ ਕਰਤਾ, ਹੋਰ ਕੱਖ ਨਹੀਂ। ਔਰ ਵਿਧਾਨ ਸਭਾ ਦੇ ਵਿੱਚ ਜਿੱਦਾਂ ਦਾ ਸੈਸ਼ਨ ਚੱਲਣ ਡਿਆ, ਆਪਸ ਦੇ ਵਿੱਚ ਲੜੀ ਜਾਂਦੇ, ਉਹ ਮਾੜਾ ਆਹ ਮਾੜਾ। ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਔਰ ਪੰਜਾਬ ਦੇ ਲੋਕ ਦੇਖ ਰਹੇ ਆ ਕਿ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਦੋਂ ਹੋਊਗੀ, ਪੰਜਾਬ ਦੇ ਪਾਣੀਆਂ ਦੀ ਗੱਲ ਕਦੋਂ ਹੋਊਗੀ, ਪੰਜਾਬ ਦੀ ਕਿਸਾਨੀ ਦੀ ਗੱਲ ਕਦੋਂ ਹੋਊ, ਪੰਜਾਬ ਦੇ ਨੌਜਵਾਨਾਂ ਦੀ ਗੱਲ ਕਦੋਂ ਹੋਊ। ਥਾਣਿਆਂ ਦੇ ਵਿੱਚ ਬੰਬ ਸੁੱਟੇ ਜਾ ਰਹੇ, ਥਾਣਿਆਂ 'ਚ ਪੁਲਿਸ ਨਹੀਂ ਹੈਗੀ। ਅੱਜ ਹਾਲਾਤ ਪੰਜਾਬ ਦੇ ਕਿਹੜੇ ਬੰਨੇ ਨੂੰ ਤੁਰ ਪਏ ਆ। ਸੋ ਪੰਜਾਬ ਦੇ ਲੋਕਾਂ ਦਾ ਸੋਚਣਾ ਚਾਹੀਦਾ ਸੀ, ਇਹ ਬਜਟ ਪੰਜਾਬ ਦੇ ਹੱਕ ਲਈ ਚਾਹੀਦਾ ਸੀ। ਮੈਨੂੰ ਨਹੀਂ ਲੱਗਾ ਕਿਤੇ ਕਿ ਉਹ ਜਿਹੜਾ ਕਿਸੇ ਦੇ ਹੱਕ 'ਚ ਆਇਆ ਹੋਵੇ।
ਆਓ ਪਵਨ ਜੀ, ਤੁਹਾਡਾ ਨਾਮ?
ਇੰਜੀਨੀਅਰ ਪਵਨ ਸ਼ਰਮਾ ਜੀ।
ਅੱਜ ਜਿਹੜਾ ਬਜਟ ਪੇਸ਼ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਫਾਈਨੈਂਸ ਮਿਨਿਸਟਰ ਪੰਜਾਬ ਮਿਸਟਰ ਹਰਪਾਲ ਚੀਮਾ ਜੀ ਨੇ ਅੱਜ ਦੋ ਹਜ਼ਾਰ ਪੱਚੀ ਛੱਬੀ ਲਈ ਫਾਈਨੈਂਸ਼ੀਅਲ ਬਜਟ ਪੇਸ਼ ਕੀਤਾ, ਜਿਹਦੇ ਵਿੱਚ ਬਹੁਤ ਸਾਰੇ ਪ੍ਰਾਵਧਾਨ ਉਹਨਾਂ ਨੇ ਵੱਖ-ਵੱਖ ਗੱਲਾਂ ਦੇ ਉੱਤੇ ਰੱਖੇ ਆ, ਜਿੱਥੇ ਡਰੱਗ ਮੀਨਸ ਉਹਨੂੰ ਕੰਟਰੋਲ ਕਰਨ ਵਾਸਤੇ ਗੱਲ ਕੀਤੀ ਆ, ਪਬਲਿਕ ਐਜੂਕੇਸ਼ਨ ਤੇ ਗੱਲ ਕੀਤੀ ਆ, ਹੈਲਥ ਸੈਕਟਰ ਦੇ ਉੱਪਰ ਗੱਲ ਕੀਤੀ ਆ। ਉੱਥੇ ਜਿੱਥੇ ਪੰਜਾਬ ਦੇ ਵਿੱਚ ਅਕਸਰ ਹੀ ਲੋਕਾਂ ਨੂੰ ਇਨਸਾਫ, ਤਾਲੀਮ, ਵਕਾਰ ਔਰ ਸਿਹਤ, ਇਹ ਗੱਲਾਂ ਪ੍ਰਾਇਮਰੀ ਲੋਕਾਂ ਦੀਆਂ ਮੰਗ ਹੁੰਦੀਆਂ, ਉਹਦੇ ਵਿੱਚ ਬਹੁਤ ਸਾਰੇ ਪ੍ਰਾਵਧਾਨ ਤੇ ਰੱਖੇ ਗਏ ਆ। ਪਰ ਜੇ ਇਹਦੇ ਨਾਲੋਂ ਬਿਹਤਰ ਹੋਰ ਫੰਡਸ ਜਨਰੇਟ ਕਰਕੇ ਲੋਕਾਂ ਦੀ ਸੁਵਿਧਾ ਵਾਸਤੇ ਹੋਰ ਉਪਰਾਲੇ ਕੀਤੇ ਜਾਂਦੇ ਤਾਂ ਬਹੁਤ ਅੱਛਾ ਹੋਣਾ ਸੀ। ਔਰ ਸਰਕਾਰ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਪੁਆਇੰਟਸ ਆ, ਕਿਉਂਕਿ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਪੰਜਾਬ ਦਾ ਡੈਟ ਕਰਜ਼ਾ ਦੋ ਪੁਆਇੰਟ ਨੌਂ ਦੋ ਕਰੋੜ ਰੁਪਏ ਸੀਗਾ, ਲੱਖ ਕਰੋੜ ਸੀ। ਹੁਣ ਇਹ ਵੱਧ ਕੇ ਦੋ ਹਜ਼ਾਰ ਚੌਵੀ ਪੱਚੀ ਦੇ ਕਰੀਬ ਪੌਣੇ ਚਾਰ ਲੱਖ ਕਰੋੜ ਹੋ ਗਿਆ। ਸੋ ਇਹਦੇ ਵਿੱਚ ਪੰਜਾਬ ਦੇ ਵਾਸਤੇ ਬਹੁਤ ਸਾਰੇ ਚੈਲੰਜਸ ਆ, ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਨੇ ਜਿਹੜੀਆਂ ਪੰਜਾਬ ਨੂੰ ਮੁਸ਼ਕਲਾਤਾਂ ਦੇ ਵਿੱਚ ਸਾਹਮਣੇ ਖੜੀਆਂ ਕਰ ਰਹੀਆਂ। ਉਹਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਇਸ ਸਰਕਾਰ ਨੇ ਮਾਈਨਿੰਗ ਦੇ ਨਾਲੋਂ ਰੈਵਨਿਊ ਜਨਰੇਟ ਕਰਨ ਦੀ ਗੱਲ ਕੀਤੀ ਸੀ, ਉਹ ਵੀ ਉਨੀ ਕੰਪਲੀਟਲੀ ਫਾਲੋ ਅਪ ਨਹੀਂ ਕੀਤਾ ਗਿਆ ਉਹਨੂੰ। ਵਾਰ ਐਂਡ ਡਰੱਗਸ ਜਿਹੜੀਆਂ, ਉਹ ਤਿੰਨ ਸਾਲ ਤੋਂ ਬਾਅਦ ਉਹਦੇ ਲਈ ਜ਼ਿਆਦੀਆਂ ਐਫਰਟਸ ਹੋ ਰਹੀਆਂ। ਉਸ ਤੋਂ ਬਾਅਦ ਅਜੇ ਵੀ ਸੈਕਰੀਲੇਜ ਇਸ਼ੂਜ਼, ਪੁਲਿਸ ਫਾਇਰਿੰਗ, ਬਰਗਾੜੀ ਮਾਮਲੇ, ਬੇਅਦਬੀ ਮਾਮਲੇ ਅਜੇ ਵੀ ਪੈਂਡਿੰਗ ਹੈ, ਇਨਸਾਫ ਲੋਕ ਉਹਦੀ ਉਡੀਕ ਕਰ ਰਹੇ ਆ। ਜਿਹੜੀ ਟਰਾਂਸਪੋਰਟ ਮੋਨੋਪੋਲੀ ਆ ਪੰਜਾਬ ਦੇ ਵਿੱਚ, ਗੱਲ ਕੀਤੀ ਗਈ ਕਿ ਠੀਕ ਹੈ, ਸਰਕਾਰੀ ਟਰਾਂਸਪੋਰਟ ਨੂੰ, ਪਬਲਿਕ ਟਰਾਂਸਪੋਰਟ ਨੂੰ ਵਧਾਇਆ ਜਾਊਗਾ, ਉਹਨਾਂ ਦੇ ਜਿਹੜੇ ਰੈਵਨਿਊ ਜਨਰੇਸ਼ਨ ਹੈ ਉਹਦੇ ਵਿੱਚ ਵਾਧਾ ਕੀਤਾ ਜਾਊਗਾ, ਪਰ ਅਜੇ ਵੀ ਟਰਾਂਸਪੋਰਟ ਮੋਨੋਪੋਲੀ, ਪ੍ਰਾਈਵੇਟ ਮਾਫੀਆ ਜਿਹੜਾ ਉੱਦਾਂ ਦੇ ਉੱਦਾਂ ਬਰਕਰਾਰ ਆ, ਉਹਨੂੰ ਵੀ ਖਤਮ ਕਰਨ ਵਾਸਤੇ ਜ਼ਿਆਦਾ ਐਫਰਟ ਕਰਨ ਦੀ ਲੋੜ ਆ। ਫਿਰ ਜਿਹੜੇ ਕਿਸਾਨੀ ਦੇ ਮਾਮਲੇ ਆ, ਐਗਰੀਕਲਚਰ ਦੇ ਮਾਮਲੇ ਆ, ਜਿਹੜੇ that waiver ਕਰਨ ਦੇ ਮਾਮਲੇ ਆ, ਜਿਹੜੇ ਕਿਸਾਨਾਂ ਦੀ ਲੋਨ ਮਾਫੀ ਕਰਨ ਦੇ ਮਾਮਲੇ ਆ, ਉਹਦੇ ਵਿੱਚ ਵੀ ਵਾਧਾ ਕਰਨ ਦੀ ਲੋੜ ਸੀ। ਪੰਜਾਬ ਨੂੰ ਆਲਰੇਡੀ ਬਹੁਤ ਸਪੈਸ਼ਲ ਪੈਕੇਜ ਦੀ ਮੰਗ ਹੁੰਦੀ ਆ, ਪਰ ਜਿਹੜਾ ਬਜਟ ਇਸ ਵੇਲੇ ਰੱਖਿਆ ਗਿਆ, ਲਗਭਗ ਸਵਾ ਦੋ ਲੱਖ ਕਰੋੜ ਦੇ ਕਰੀਬ ਇਹ ਬਜਟ ਰੱਖਿਆ ਗਿਆ, ਜਿਹਦੇ ਵਿੱਚ ਪੰਜ ਪਰਸੈਂਟ ਵਾਧਾ ਵੀ ਕੀਤਾ ਗਿਆ। ਸੋ ਇਹ ਸਰਕਾਰ ਦਾ ਚੌਥਾ ਕੰਜ਼ੈਕਟਿਵ ਇਹ ਬਜਟ ਸੀਗਾ ਜਿਹਦੇ ਵਿੱਚ ਜੇ ਸਸਤੀ ਬਿਜਲੀ ਲੋਕਾਂ ਨੂੰ ਮਿਲ ਗਈ ਆ, ਫ੍ਰੀ ਬਿਜਲੀ ਮਿਲ ਗਈ ਆ, ਤੇ ਹੁਣ ਪੀਕ ਲੋਡ ਦਾ ਸਮਾਂ ਜੁਲਾਈ ਅਗਸਤ ਦੇ ਵਿੱਚ ਆਉਣਾ, ਖੇਤੀਬਾੜੀ ਨੂੰ ਬਹੁਤ ਵੱਡੀ ਬਿਜਲੀ ਦੀ ਮੰਗ ਆ। ਉਹਦੇ ਵਿੱਚ ਵੀ ਸਰਕਾਰ ਨੇ ਜੇ ਇਹ ਸੋਚਿਆ ਆ ਕਿ ਕਿਵੇਂ ਪੀਐਸਪੀਸੀਐਲ ਦੇ ਲਾਸ ਨੂੰ ਘਟਾਇਆ ਜਾਵੇ, ਉਹਦੇ ਵੱਲ ਜਿੰਨਾ ਇਹਨਾਂ ਨੇ ਉਪਰਾਲਾ ਕੀਤਾ, ਉਹਦੇ ਵਿੱਚ ਵੀ ਹੋਰ ਵਾਧਾ ਕਰਨ ਦੀ ਲੋੜ ਆ। ਸੋ ਪੰਜਾਬ ਦੇ ਪਾਣੀਆਂ ਦੇ ਮਾਮਲੇ ਉਹ ਵੀ ਉਲਝੇ ਪਏ ਨੇ। ਜਿਹੜੇ ਸਰਕਾਰ ਨੇ ਵੀਵੀਆਈਪੀ ਕਲਚਰ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ, ਉਹ ਉਹਦਾ ਇੰਪਲੀਮੈਂਟੇਸ਼ਨ, ਅਮਲ ਦਰਾਮਦ ਔਨ ਗਰਾਊਂਡ ਨਹੀਂ ਹੋਇਆ। ਅੱਜ ਵੀ ਤੁਸੀਂ ਦੇਖਿਆ ਕਿ ਰੀਸੈਂਟ ਵਿਧਾਨ ਸਭਾ ਦੇ ਵਿੱਚ ਇੱਕ ਐਮਐਲਏ ਨੇ ਪੁਆਇੰਟ ਰੇਸ ਕੀਤਾ ਕਿ ਪੱਚੀ ਪੱਚੀ ਤੀਹ ਤੀਹ ਗਨਮੈਨ ਇਹ ਲੋਕ ਲਈ ਫਿਰਦੇ ਆ, ਐਮਐਲਏਜ਼ ਲਈ ਫਿਰਦੇ ਆ, ਜਦ ਕਿ ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਪੱਚੀ ਦੇ ਕਰੀਬ ਤਾਂ ਮੁਲਾਜ਼ਮ ਵੀ ਹੈ ਨਹੀਂ। ਸੋ ਇਸ ਕਰਕੇ ਬਹੁਤ ਵੱਡੇ ਵੱਡੇ ਇਸ਼ੂਜ਼ ਆ ਜਿਨ੍ਹਾਂ ਨੂੰ ਐਡਰੈਸ ਕਰਨ ਦੀ ਗੱਲ ਤਾਂ ਕੀਤੀ ਗਈ ਆ, ਪਰ ਵੇਖਣਾ ਇਹ ਹੋਊਗਾ ਕਿ ਜਿਹੜਾ ਔਨ ਗਰਾਊਂਡ, ਕਿਉਂਕਿ ਜਿਹੜੇ ਐਡਵਾਈਜ਼ਰ ਸੀ ਇਕਨੋਮਿਕ ਅਫੇਅਰਸ ਦੇ ਅਰਵਿੰਦ ਮੋਦੀ ਔਰ ਸਬੈਸਟੀਅਨ ਜੇਮਸ, ਉਹਨਾਂ ਨੂੰ ਉਹਨਾਂ ਦੀ ਐਡਵਾਈਜ਼ਰੀ ਦੇ ਨਾਲ ਇਹ ਬਜਟ ਬਣਿਆ, ਪਰ ਓਵਰਆਲ ਇੱਕ ਬਜਟ ਕਿੰਨੀ ਇਨਕਮ ਹੋਣੀ ਆ, ਕਿੰਨਾ ਐਕਸਪੈਂਡੀਚਰ ਹੋਣਾ, ਉਹਦਾ ਖਾਕਾ ਦੇ ਦਿੱਤਾ ਗਿਆ। ਇਹਦੇ ਨਾਲ ਖਰਚਾ ਕੀ ਆ, ਫਾਇਦਾ ਕੀ ਹੈ, ਸਾਰੀਆਂ ਗੱਲਾਂ ਕਰ ਦਿੱਤੀਆਂ ਗਈਆਂ, ਪਰ ਜਿੰਨੀਆਂ ਵੀ ਕੀਤੀਆਂ ਨੇ, ਪੰਜਾਬ ਦੇ ਲੋਕਾਂ ਨੂੰ ਇਹ ਤੋਂ ਵਧੇਰੇ ਆਸ ਸੀਗੀ, ਵਧੇਰੇ ਉਮੀਦਾਂ ਸੀਗੀਆਂ, ਪਰ ਜਿੰਨਾ ਕੀਤਾ, ਜੇ ਇਹ ਇਹਦਾ ਅਮਲ ਦਰਾਮਦ ਔਨ ਗਰਾਊਂਡ ਲੋਕਾਂ ਵਾਸਤੇ ਹੋ ਜਾਏ ਤੇ ਪੰਜਾਬ ਦੇ ਵਿੱਚ ਬਿਹਤਰੀ ਦੀ ਆਸ ਕੀਤੀ ਜਾ ਸਕਦੀ ਹੈ।
ਠੀਕ ਹੈ, thank you.
Property बेचने और खरीदने के लिए संपर्क करें फेयर डील प्रॉपर्टीज।